ਵੇਖੋ, ਮ, ਪਿੰਡ ਹ- ਚਾਈਆ ਆ ਜਿਹੜਾ ਮੇਰੇ ਗੁਰਦਾਸਪੁਰ ਕਨਸਟੀਚੁਐਂਸੀ 'ਚ ਪੈਂਦਾ, ਔਰ ਉੱਥੋਂ ਮੈਨੂੰ ਟੈਲੀਫੋਨ ਆਇਆ ਕਿ ਮੇਰੇ ਜਿਹੜੇ ਉੱਥੇ ਸੀਗਾ ਅੰਦਰ ਪੋਲਿੰਗ ਏਜੰਟ ਕਿ ਅ, ਜਿਹੜਾ ਸਟਾਫ ਆ ਉੱਥੇ ਇੱਕ ਪ੍ਰੈਜ਼ਾਈਡਿੰਗ ਅਫਸਰ ਆ, ਅ, ਕੀ ਨਾਮ ਸੀ ਉਹਦਾ, ਰਜਨੀ ਪ੍ਰਕਾਸ਼, ਔਰ ਉਹ ਰਜਨੀ ਪ੍ਰਕਾਸ਼ ਅੰਦਰ ਗਜਨੀ ਬਣ ਰਿਹਾ ਸੀਗਾ। ਉਹ ਸਰਕਾਰ ਦੇ ਹੱਕ ਦੇ ਵਿੱਚ ਵੋਟਾਂ ਪਾ ਰਿਹਾ ਸੀਗਾ, ਅ, ਆਪ- ਆਪਣੇ ਆਪੇ ਹੀ ਕੱਟ ਕੇ ਮੋਹਰਾਂ ਲਾ ਕੇ ਤੇ ਡੱਬਿਆਂ 'ਚ ਵੋਟਾਂ ਪਾ ਰਿਹਾ ਸੀਗਾ। ਤੇ ਉਸ ਤੋਂ ਬਾਅਦ ਕੀ ਹੋਇਆ ਕਿ ਜਿਹੜੇ ਅੰਦਰ ਉਹਨਾਂ ਦੇ ਨਾਲ ਮੈਡਮ ਸੀਗੇ, ਲੇਡੀ ਸਟਾਫ, ਤਿੰਨ ਤਿੰਨ ਮੇਰੇ ਖਿਆਲ ਲੇਡੀ ਸੀਗੀਆਂ, ਉਹਨਾਂ ਨੇ ਆਬਜੈਕਸ਼ਨ ਕੀਤਾ ਕਿ ਇਹ ਵੋਟਾਂ ਜਿਹੜੀ ਆ ਅੰਦਰ ਆਪਣੇ ਆਪ ਜਾਲੀ ਪਾ ਰਹੇ ਆ, ਕਿ ਜਿਹੜੀ ਆਬਜੈਕਸ਼ਨੇਬਲ ਚੀਜ਼ ਆ, ਕੱਲ ਨੂੰ ਅਸੀਂ ਆਪਣੀ ਨੌਕਰੀ ਦੇ ਜਵਾਬਦੇਹ ਆ। ਤੇ ਉਹਨਾਂ ਨੇ ਉਹਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਬਟ ਉਹ ਨਹੀਂ ਮੰਨਿਆ। ਅਖੀਰ ਉਹ ਤਿੰਨ ਜਿਹੜੇ ਲੇਡੀ ਸਟਾਫ ਸੀਗੀਆਂ, ਉਹਨਾਂ ਨੂੰ ਅੰਦਰੋਂ ਬੂਥ ਤੋਂ ਉੱਠ ਕੇ ਬਾਹਰ ਆਉਣਾ ਪਿਆ, ਔਰ ਉਹਦੀ ਵੀਡੀਓ ਮੇਰੇ ਕੋਲ ਆ। ਉਹ ਤਿੰਨੇ ਲੇਡੀਜ਼ ਬਾਹਰ ਆ ਕੇ ਗੱਲਬਾਤ ਆਪਸ 'ਚ ਕਰ ਰਹੀਆਂ ਨੇ ਤੇ ਇਹ ਅੰਦਰ ਕੱਲਾ ਚੇਅਰ ਤੇ ਬੈਠਾ ਹੋਇਆ ਔਰ ਅੰਦਰ ਕੱਲਾ ਹੀ ਮੈਦਾਨ 'ਚ ਜਿਹੜੀਆਂ ਵੋਟਾਂ ਪਾ ਰਿਹਾ। ਇਹ ਔਨ ਰਿਕਾਰਡ ਆ ਇਹ ਸਾਰੀਆਂ ਗੱਲਾਂ। ਜਿਸ ਤੋਂ ਬਾਅਦ ਫਿਰ ਉਹ ਬੰਦੇ ਦੇ ਆਣ ਕੇ ਜਦੋਂ ਰੌਲਾ ਪਿਆ ਤੇ ਉਹਦੇ ਪੰਜ ਛੇ ਬੰਦੇ ਇੱਥੋਂ ਸ਼ਹਿਰੋਂ ਵੀ ਤੇ ਜਾ ਕੇ ਉਹਦੇ ਹੱਥੀਂ ਵੀ ਪਏ ਆ। ਮੈਂ ਪੁਲਿਸ ਕੋ ਉਹਦੇ ਅ, ਜਿਹੜੀ ਆ ਉਹਨਾਂ ਬੰਦਿਆਂ ਦੇ ਖਿਲਾਫ ਕਾਰਵਾਈ ਦੀ ਮੰਗ ਵੀ ਕਰਦਾ, ਕਿਉਂਕਿ ਉੱਥੇ ਕੈਮਰੇ ਲੱਗੇ ਹੋਏ ਆ। ਸੈਕਿੰਡ, ਫਿਰ ਜੋ ਡੀਸੀ ਸਾਹਿਬ ਤੇ ਇਲੈਕਸ਼ਨ ਕਮਿਸ਼ਨ ਦੇ ਧਿਆਨ ਚ ਲਿਆਂਦਾ, ਉੱਥੇ ਸੈਕਟਰ ਅਫਸਰ ਗਏ ਆ, ਉਹਨਾਂ ਨੇ ਜਾ ਕੇ ਸਾਰੀ ਘੋਖ ਕੀਤੀ ਆ ਤੇ ਉੱਥੇ ਵੋਟ ਆਫ ਡਿਫਰੈਂਸ ਜਿਹੜੀ ਆ ਨਿਕਲੀ ਆ। ਪੋਲਡ ਵੋਟ ਤੇ ਜਿਹੜੀ ਡੱਬੇ 'ਚ ਬਾਕਸ ਵੋਟ, ਉਹਦੀ ਫਰਕ ਨਿਕਲਿਆ। ਉਹ ਮੈਡਮਾਂ ਨੇ ਵੀ ਆਪਣੇ ਬਿਆਨ ਸ਼ਾਇਦ ਦਿੱਤੇ ਆ ਤੇ ਜਿਹੜੀਆਂ ਅ, ਵੋਟਾਂ ਦਾ ਫਰਕ ਆ, ਉਹਦੇ ਲਈ ਟੈਂਡਰ ਵੋਟ ਕਾਸਟ ਕਰਨ ਵਾਸਤੇ ਉਹਨਾਂ ਨੇ ਅਲਾਉ ਕਰਤਾ ਦੁਬਾਰਾ। ਤੇ ਅ, ਸੋ ਇਸ ਕਰਕੇ ਮਤਲਬ ਇਹ ਜਸਟ ਇੱਕ ਪਿੰਡ ਦੀ ਜਿਹੜੀ ਵਾਰਦਾਤ ਆ, ਔਰ ਇਸ ਤੋਂ ਇਲਾਵਾ ਜੀਨਵਾਲ ਲਾਗੇ ਬੱਬਰੀ ਪਿੰਡ ਆ, ਉੱਥੇ ਵੀ ਸੇਮ ਇਨਸੀਡੈਂਟ ਹੋ ਰਿਹਾ। ਪ੍ਰੈਜ਼ਾਈਡਿੰਗ ਅਫਸਰ ਨਾਲ ਵੀ ਮੇਰੀ ਗੱਲ ਹੋਈ ਆ, ਔਰ ਕਈ ਪ੍ਰੈਜ਼ਾਈਡਿੰਗ ਅਫਸਰ ਚਾਹੁੰਦੇ ਨਹੀਂ ਆ, ਬਟ ਉਹ ਬੇਵੱਸ ਆ ਸਰਕਾਰ ਦੇ ਅੱਗੇ, ਕਿਉਂਕਿ ਉੱਤੋਂ ਫਰਮਾਨ ਸਿਸੋਦੀਆ ਸਾਹਿਬ ਦਾ ਨਾ, ਅ, ਡਿਪਟੀ ਸੀਐਮ ਉਹ ਨੇ ਤੇ ਸੀਐਮ ਕੇਜਰੀਵਾਲ ਸਾਹਿਬ ਪੰਜਾਬ ਦੇ ਜਿਹੜੇ, ਉਹਨਾਂ ਦਾ ਫਰਮਾਨ ਚੱਲਦਾ। ਸੋ ਇਸ ਕਰਕੇ ਇਹ ਅ, ਲੱਖੋਵਾਲ ਵੀ ਇਹੋ ਸੇਮ ਐਪੀਸੋਡ ਹੋ ਰਿਹਾ। ਫਿਰ ਇੱਕ ਅੱਧਾ ਪਿੰਡ ਹੋਰ ਵੀ ਫੋਨ ਆਇਆ ਸੀਗਾ, ਉਹਨਾਂ ਨਾਲ ਜਦੋਂ ਮੈਂ ਪ੍ਰੈਜ਼ਾਈਡਿੰਗ ਅਫਸਰ ਲੱਖੋਵਾਲ ਨਾਲ ਵੀ ਗੱਲ ਕੀਤੀ, ਉਹ ਕਹਿੰਦੇ ਸਰ ਅਸੀਂ ਤੇ ਸਵੇਰ ਤੋਂ ਆਬਜੈਕਸ਼ਨ ਕਰ ਰਹੇ ਹਾਂ ਪਰ ਇਹ ਹਟ ਨਹੀਂ ਰਹੇ। ਤੇ ਮੈਂ ਮੈਂ ਕਿਹਾ ਫਿਰ ਪੁਲਿਸ ਨੂੰ ਕਰੋ। ਫਿਰ ਮੈਂ ਵੀ ਐਸਪੀ ਸਾਹਿਬ ਨੂੰ, ਜੁਗਰਾਜ ਜੀ ਆ ਉਹਨਾਂ ਦਾ, ਉਹਨਾਂ ਕੋਲ ਸਾਈਡ ਡਿਊਟੀ ਹੈ, ਉਹਨਾਂ ਨੂੰ ਵੀ ਦੱਸਿਆ ਔਰ ਉਹਨਾਂ ਨੇ ਉੱਥੇ ਹੁਣ ਸਖਤੀ ਕੀਤੀ ਆ। ਸੋ ਇਸ ਕਰਕੇ ਅਨੇਕਾਂ ਪਿੰਡਾਂ ਦੇ ਵਿੱਚ ਸਰਕਾਰ ਅ, ਜਿਹੜੀ ਉਹ ਸੀਐਮ ਸਾਹਿਬ ਦੀਆਂ ਵੀਡੀਓ ਸੁਣੀ ਸੀ ਨਾ, ਚੰਨੀ ਸਾਹਿਬ ਨੂੰ ਕਹਿ ਰਹੀ ਕਿ ਉਹ ਪਿ- ਪਿੰਡਾਂ 'ਚ ਹੁੰਦਾ ਨਹੀਂ ਰੋਂਦ ਮਾਰਨੇ। ਹੁਣ ਮੈਂ ਭ- ਭਗਵੰਤ ਮਾਨ ਸਾਹਿਬ ਤੁਹਾਨੂੰ ਪੁੱਛਣਾ ਕਿ ਰੋਂਦ ਅਸੀਂ ਮਾਰ ਰਹੇ ਹਾਂ ਕਿ ਰੋਂਦ ਤੁਸੀਂ ਮਾਰ ਰਹੇ ਹੋ? ਇਹਦਾ ਜਵਾਬ ਵੀ ਦੇ ਦਿਓ ਤੇ ਬੜੇ ਚੁਟਕਲੇ ਸੁਣਾਉਂਦੇ ਜੇ। ਅੱਜ ਮੈਂ ਕਹਿੰਦਾ ਕਿ ਇਹ ਇਹ ਰੋਂਦ ਮਾਰਨ ਦਾ ਜਵਾਬ ਦਿਓ ਜਿਹੜਾ ਔਨ ਰਿਕਾਰਡ ਤੁਹਾਡੇ ਸਟਾਫ ਨੇ ਬੰਦਾ ਫੜਿਆ ਔਰ ਭੱਜਦਾ ਵੀ ਦੱਸਿਆ, ਜਦੋਂ ਤੁਸੀਂ ਮੀਡੀਆ ਉੱਥੇ ਸੀਗਾ ਸਾਰਾ, ਤੇ ਉਹਨੂੰ ਉੱਥੋਂ ਬਦਲਿਆ, ਨਵਾਂ ਪੀਆਰਓ ਵੀ ਲਾਤਾ ਆ ਤੇ ਔਨ ਰਿਕਾਰਡ ਵੀ ਸਾਰੀਆਂ ਗੱਲਾਂ ਆ ਗਈਆਂ। ਸੋ ਇਸ ਕਰਕੇ ਜੇ ਇੱਕੀ ਮੇਰੀਆਂ ਬਲਾਕ ਸੰਮਤੀਆਂ ਸੀ ਗੁਰਦਾਸਪੁਰ ਦੀਆਂ, ਜਿਹ 'ਚੋਂ ਪੰਦਰਾਂ ਇਹਨਾਂ ਨੇ ਉਡਾਤੀਆਂ, ਛੇ ਬਚੀਆਂ ਤੇ ਛੇ ਵੀ ਇਹਨਾਂ ਮੇਰੇ ਨਾਲ ਨਹੀਂ ਲੜੀ ਜਾ ਰਹੀ ਇਹਨਾਂ ਕੋਲ। ਕਦੀ ਇਹਨਾਂ ਨੂੰ ਵਿਸਾਖੀਆਂ ਦਾ ਸਹਾਰਾ ਲੈਣਾ ਪੈ ਰਿਹਾ, ਉਹ ਜਿਹੜਾ ਆਪ ਇਲੈਕਸ਼ਨ ਬਾਈ ਇਲੈਕਸ਼ਨ ਜਿੱਤਿਆ, ਜਿਹੜਾ ਆਪ ਜਨਰਲ ਇਲੈਕਸ਼ਨ ਨਹੀਂ ਜਿੱਤ ਸਕਿਆ, ਉਹ ਗੁਰਦਾਸਪੁਰ ਆ ਕੇ ਫੀਲਿੰਗ ਲੈ ਗਿਆ, ਕਹਿੰਦਾ ਮੇਰਾ ਨੰਬਰ ਨੋਟ ਕਰੋ। ਇਹਨਾਂ ਲੋਕਾਂ ਕਰਕੇ ਇਲੈਕਸ਼ਨਾਂ ਜਿੱਤੀਆਂ ਜਾਣੀਆਂ? ਸੋ ਇਹ, ਅ, ਇੱਥੇ ਅੱਜ ਕਹਿੰਦੇ ਕਲਸੀ ਸਾਹਿਬ ਵੀ ਫਿਰ ਰਹੇ ਆ ਮੇਰੇ ਹਲਕੇ 'ਚ। ਮਤਲਬ ਇੰਨਾ ਇਹਨਾਂ ਦੇ ਬੁਰਾ ਹਾਲ ਆ ਸਰਕਾਰ ਦਾ ਕਿ ਇਹਨਾਂ ਨੂੰ ਵਿਸਾਖੀਆਂ, ਜਿਹੜੇ ਖੁਦ ਵਿਸਾਖੀਆਂ ਨਾਲ ਤੁਰਦੇ ਨੇ, ਉਹ ਬੰਦੇ ਇਹਨਾਂ ਨੂੰ ਲਿਆ ਕੇ ਇਲੈਕਸ਼ਨ ਲੜ ਰਹੀ ਆ। ਕੋਈ ਗੱਲ ਨਹੀਂ, ਤੁਹਾਡੀ ਪਾਰਟੀ ਦੇ ਕੈਂਪੇਨ ਕਰੋ, ਜੋ ਮਰਜ਼ੀ ਕਰੋ, that is not objectionable, ਪਰ ਤੁਸੀਂ ਘੱਟੋ ਘੱਟ ਇੰਨੀ ਤੇ ਸ਼ਰਮ ਕਰ ਲਓ ਕਿ ਪੰਦਰਾਂ ਉਡਾ ਕੇ ਵੀ ਤੁਹਾਡੇ ਕੋਲ ਗੱਲ ਨਹੀਂ ਬਣਦੀ, ਛੇਆਂ ਤੇ ਵੀ ਘੀਸੀ ਨਿਕਲ ਗਈ ਤੁਹਾਡੀ, ਛੇ ਸੀਟਾਂ ਤੇ ਵੀ ਨਹੀਂ ਲੜ ਰਹੇ ਤੁਸੀਂ। ਤੇ ਇਸ ਕਰਕੇ ਮੇਰਾ ਇਹ ਆਬਜੈਕਸ਼ਨ ਹੈ ਕਿ ਜਿਸ ਢੰਗ ਦੇ ਨਾਲ ਇਹ ਪ੍ਰੈਜ਼ਾਈਡਿੰਗ ਅਫਸਰਾਂ ਕੋਲ ਵੋਟਾਂ ਪਵਾ ਰਹੇ ਆ ਆਪਣੇ ਆਪ, ਇਹ ਸਾਰੇ ਬੂਥਾਂ ਤੇ ਇਦਾਂ ਚੱਲ ਰਿਹਾ ਸਿਸਟਮ, ਬੜੇ ਟੈਲੀਫੋਨ ਆ ਰਹੇ ਆ। ਜਿੰਨਾ ਅਸੀਂ ਡੱਕ ਸਕਦੇ ਹਾਂ, ਅਸੀਂ ਆਪਣੀ ਐਂਡ ਦੇ ਦਮ ਤੱਕ ਲੜਾਈ ਲੜ ਰਹੇ ਹਾਂ। ਮੈਦਾਨ 'ਚ ਕਦੀ ਭੱਜੇ ਨਹੀਂ, ਨਾ ਪ੍ਰੈਸ ਦੇ ਸਾਹਮਣੇ ਇਹ ਕਵਾਂਗੇ ਵੀ ਹਾਏ ਉਹ ਧੱਕਾ ਕਰ ਗਏ ਤਾਂ ਅਸੀਂ ਹਾਰ ਗਏ। ਜੋ ਕਰ ਰਹੇ ਆ ਉਹ ਇਹ ਕਰਨ, ਇੱਕੀ ਪਾ ਰਹੇ ਆ, ਇੱਕ ਸੌ ਇੱਕ ਮੋੜਾਂਗਾ, ਇਹ ਮੇਰਾ ਬਰਿੰਦਰ ਪਾੜੇ ਦਾ ਵਾਅਦਾ ਆ। ਸੋ ਕਿਉਂਕਿ ਫਿਰ ਦੇਖੋ, ਜਦੋਂ ਇਹ ਧੱਕਾ ਕਰਨ ਦੇ, ਸਹਿਣਾ ਵੀ ਸਿੱਖਣਾ ਚਾਹੀਦਾ ਨਾ। ਸੋ ਇਸ ਕਰਕੇ ਹੁੰਦੇ ਆ ਪੰਜ ਸੱਤ ਫੀਲੇ ਇਹਨਾਂ ਦੇ ਹੈਗੇ, ਉਹਨਾਂ ਫੀਲਿੰਗ ਲਈ ਆ, ਲਾ ਦਿਆਂਗੇ ਫੀਲਿੰਗ, ਕਿਹੜਾ ਸਮਾਂ ਲੈ ਦੂਰ ਆ। ਸੋ ਇਹ ਅ, ਇਸ ਤੋਂ ਇਲਾਵਾ ਇਹਨਾਂ ਕੀ ਸਾਡੇ ਨਾਲ ਕੀਤਾ, ਕੁਝ ਪਿੰਡਾਂ ਦੇ ਵਿੱਚ ਲਿਸਟਾਂ ਸਾਨੂੰ ਗਲਤ ਦੇਤੀਆਂ, ਜਿਹਦੇ ਉੱਤੇ ਮੋਹਰਾਂ ਲੱਗੀਆਂ ਹੋਈਆਂ ਬੀਡੀਪੀਓ ਸਾਹਿਬ ਦੀਆਂ, ਔਰ ਜਿਹੜੀਆਂ ਅੰਦਰ ਪੀਆਰਓਸ ਕੋਲ ਲਿਸਟਾਂ ਗਈਆਂ ਤੇ ਝਾੜੂ ਬੌਕਰ ਵਾਲਿਆਂ ਕੋਲ ਜਿਹੜੀਆਂ ਲਿਸਟਾਂ ਗਈਆਂ, ਉਹ ਸੇਮ ਨੇ, ਤੇ ਜਿਹੜੀਆਂ ਸਾਡੀਆਂ ਲਿਸਟਾਂ ਉਹ ਗਲਤ ਨੇ। ਹੁਣ ਬਲਜੀਤ ਐਸਡੀਐਮ ਸਾਹਿਬ ਕੋਲ ਜਾ ਕੇ ਆਇਆ, ਇਹ ਤੁਹਾਨੂੰ ਦੱਸ ਦਿੰਦਾ ਕਿ ਉੱਥੇ ਕੀ ਹੱਲ ਹੋਇਆ ਤੇ ਕੀ ਸੱਚਾਈ ਹੈ ਇਹਦੀ।